ਮੇਰਾ ਨਾਮ ਰਾਜਿੰਦਰ ਸਿੰਘ, ਮੈਂ ਪਿੰਡ ਡਕਾਲਾ, ਜ਼ਿਲ੍ਹਾ ਰੂਪਨਗਰ ਦਾ ਰਹਿਣ ਵਾਲਾ ਹਾਂ। ਮੇਰੀ ਮੈਰਿਜ 1 ਦਸੰਬਰ 2002 ਨੂੰ ਹੋਈ ਸੀ। ਮੈਨੂੰ ਉਸ ਦੀ ਰਜਿਸਟ੍ਰੇਸ਼ਨ ਕਰਵਾਉਣ ਦੀ ਜ਼ਰੂਰਤ ਪਈ। ਮੈਂ 1076 'ਤੇ ਪੰਜਾਬ ਸਰਕਾਰ ਦੀ ਸਕੀਮ ਅਧੀਨ ਫੋਨ ਕੀਤਾ ਅਤੇ ਬੁਕਿੰਗ ਕਰਵਾਈ, ਜਿਸ ਦੇ ਵਿੱਚ ਉਹਨਾਂ ਨੇ ਮੈਨੂੰ ਅਪੁਆਇੰਟਮੈਂਟ ਬੁੱਕ ਕਰਕੇ ਮਿਤੀ ਦੇ ਦਿੱਤੀ ਕਿ ਇਸ ਤਰੀਕ ਨੂੰ ਤੁਹਾਡੀ ਘਰ ਆ ਕੇ ਰਜਿਸਟ੍ਰੇਸ਼ਨ ਹੋ ਜਾਵੇਗੀ। ਸੇਵਾ ਸਹਾਇਕ ਦਿੱਤੀ ਤਰੀਕ 'ਤੇ ਮੇਰੇ ਘਰ ਆਏ ਅਤੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਾਰਾ ਕੰਮ ਨੇਪਰੇ ਚਾੜ੍ਹਿਆ। ਮੈਂ ਪੰਜਾਬ ਸਰਕਾਰ ਦੀ ਸਕੀਮ ਦਾ ਬੜਾ ਸ਼ੁਕਰਗੁਜ਼ਾਰ ਹਾਂ ਅਤੇ CM ਸਾਹਿਬ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜੇ ਲੋਕਾਂ ਦੀ ਖੱਜਲ ਖੁਆਰੀ ਇਸ ਦੇ ਨਾਲ ਬਹੁਤ ਘੱਟ ਗਈ ਹੈ।
ਸਾਡਾ ਹੁਣ ਮੈਰਿਜ ਸਰਟੀਫਿਕੇਟ ਜਲਦੀ ਹੀ ਘਰ ਬਣ ਕੇ ਆ ਜਾਵੇਗਾ। ਹੁਣ ਸਾਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ ਕਿ ਸਾਨੂੰ ਘਰ ਬੈਠੇ ਹੀ ਸਾਰੀ ਸੁਵਿਧਾ ਮਿਲ ਰਹੀਆਂ ਨੇ। ਹੁਣ ਪੰਜਾਬ ਸਰਕਾਰ ਅਤੇ CM ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿਕਰਮ ਸਿੰਘ ਹੈ। ਆਫਟਰ ਗ੍ਰੈਜੂਏਸ਼ਨ ਮੈਂ ਸੇਵਾ ਕੇਂਦਰ ਵਿੱਚ ਅਪੁਆਇੰਟ ਹੋਇਆ। ਉਸ ਤੋਂ ਬਾਅਦ ਮੈਨੂੰ 2 ਸਾਲ ਦੇ ਐਕਸਪੀਰੀਅੰਸ ਤੋਂ ਬਾਅਦ 1076 ਦੀ ਸਕੀਮ ਜੋ ਭਗਵੰਤ ਮਾਨ ਸਰਕਾਰ ਵੱਲੋਂ ਚਲਾਈ ਗਈ ਹੈ, ਉਸ ਵਿੱਚ ਅਪੁਆਇੰਟ ਕੀਤਾ ਗਿਆ ਰੋਪੜ ਡਿਸਟ੍ਰਿਕਟ ਵਿੱਚ। ਅਸੀਂ ਸਾਰੀ ਸੇਵਾ ਸਹਾਇਕ ਜੋ ਘਰ ਘਰ ਵਿੱਚ ਜਾ ਕੇ ਐਂਟਰੀ ਕਰਦੇ, ਉਹਨਾਂ ਦੇ ਡਾਕੂਮੈਂਟਸ ਜੋ ਵੀ ਹੈਗੇ ਵੈਰੀਫਾਈ ਕਰਕੇ ਉਹਨਾਂ ਦੀ ਜੋ ਵੀ ਬਣਦੀ ਐਂਟਰੀ ਹੈ, ਜਿੱਦਾਂ ਬਰਥ ਸਰਟੀਫਿਕੇਟ, ਮੈਰਿਜ ਸਰਟੀਫਿਕੇਟ, ਉਸ ਦੇ ਅਕੋਰਡਿੰਗ ਅਸੀਂ ਉਹਨਾਂ ਦਾ ਅਪਲਾਈ ਕਰਦੇ ਹਾਂ ਅਤੇ ਨੈਕਸਟ ਡੇਟ ਜਦੋਂ ਵੀ ਡਿਲੀਵਰੀ ਦੀ ਡੇਟ ਆਉਂਦੀ ਹੈ ਤਾਂ ਉਸ ਟਾਈਮ ਅਸੀਂ ਉਹਨਾਂ ਦੇ ਘਰ ਜਾ ਕੇ ਡਾਕੂਮੈਂਟ ਡਿਲੀਵਰ ਕਰਦੇ ਹਾਂ। ਇਸ ਨਾਲ ਇੱਦਾਂ ਹੈ ਕਿ ਸਾਰੇ ਜੋ ਵੀ ਖੱਜਲ ਖੁਆਰੀ ਹੁੰਦੀ ਸੀਗੀ, ਸੇਵਾ ਕੇਂਦਰ ਲੋਕਾਂ ਨੂੰ ਲਾਈਨਾਂ 'ਚ ਖੜ੍ਹਨਾ ਪੈਂਦਾ ਸੀਗਾ, ਹੁਣ ਇਸ 1076 'ਤੇ ਕਾਲ ਕਰਕੇ ਉਹ ਆਪਣੇ ਘਰ ਅਪੁਆਇੰਟ ਕਰਦੇ ਆ ਅਤੇ ਅਸੀਂ ਜੋ ਵੀ ਵੈਰੀਫਾਈ ਕਰਕੇ ਉਹਨਾਂ ਨੂੰ ਉਸ ਸਿਚੁਏਸ਼ਨ ਤੋਂ ਅਸੀਂ ਆਸਾਨ ਕਰਦੇ ਹਾਂ ਵੀ ਘਰ ਜਾ ਕੇ ਉਹਨਾਂ ਦੇ ਸਰਟੀਫਿਕੇਟ ਡਿਲੀਵਰੀ ਕਰਦੇ ਆ। ਸਾਰਾ ਕੁਛ ਉਹਨਾਂ ਨੂੰ ਬਹੁਤ ਵਧੀਆ ਸੈਟਿਸਫੈਕਸ਼ਨ ਹੈ ਇਸ ਚੀਜ਼ ਲਈ ਅਤੇ ਇਸ ਸਕੀਮ ਲਈ ਮਾਣਯੋਗ ਭਗਵੰਤ ਮਾਨ ਸਿੰਘ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਵੀ ਇਹਨਾਂ ਨੇ ਇਸ ਲਾਈਨ ਵਿੱਚ ਆਉਣ ਦਾ ਮੌਕਾ ਦਿੱਤਾ।